ਜਿਹੜੇ ਆਪਾਂ ਕੰਮ ਲਈ ਆਏ ਆ, ਜੇ ਲੋਕ ਰੌਲਾ ਪਾਉਂਦੇ ਨੇ, ਖਦਿਆੜ ਕੇ ਘਰਾਂ ਨੂੰ ਉੱਪਰ ਟੱਕਰ ਦੇਣਾ, ਸਾਡਾ ਜਿਹੜਾ ਕੰਮ ਉਹ ਤਾਂ ਹੋਣਾ ਨਹੀਂ। ਹੁਣ ਮੈਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜਿਹੜਾ ਕਿ ਮੈਂ ਇੱਥੇ ਰਾਤ ਦਾ ਮੈਂ ਕਿਤੇ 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 ਰਹਿ ਰਿਹਾ, ਕਿਤੇ ਕਿਤੇ ਰਹਿ, ਹੁਣ ਸਾਰਾ ਜਿਹੜਾ ਮੈਂ ਮੰਗ ਪੱਤਰ ਸਾਰਾ ਕੁਝ ਤਿਆਰ ਕਰਵਾ ਕੇ ਆਇਆ। ਮੈਂ ਵਕੀਲਾਂ ਨਾਲ ਰਾਇ ਕਰਕੇ ਆਇਆ, ਹਾਈ ਕੋਰਟ ਦੇ ਵਕੀਲ ਨੂੰ ਮੈਂ ਇੱਥੇ ਬੁਲਾਇਆ, ਦੂਜੇ ਵਕੀਲਾਂ ਨੂੰ ਮੈਂ ਬੁਲਾਇਆ। ਸਾਰਾ ਜਿਹੜਾ ਕਿ ਕੰਮ ਆ ਨਾ ਜਿਹੜਾ ਇਹ ਆਪਾਂ ਜਾਬਤੇ ਦੇ ਵਿੱਚ ਤੇ ਕਾਨੂੰਨ ਦੇ ਵਿੱਚ ਰਹਿ ਕੇ ਕਰਨਾ। ਇਸ ਕਰਕੇ ਸਭ ਨੂੰ ਮੇਰੀ ਬੇਨਤੀ ਆ, ਸਭ ਤੋਂ ਵੱਡਾ ਜਿਹੜਾ ਇਹ ਪ੍ਰੋਗਰਾਮ ਅੱਜ ਕਰਨ ਦਾ ਮਕਸਦ ਪਤਾ ਕੀ ਆ? ਅਸੀਂ 3.25 ਸਾਲ, ਸਾਨੂੰ 3.5 ਸਾਲ ਇਹ ਪ੍ਰੋਗਰਾਮ ਇਹ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋ ਗਏ। ਅੱਜ ਜਿਹੜਾ ਪ੍ਰੋਗਰਾਮ ਕਰਨ ਦਾ ਮੁੱਖ ਮਕਸਦ ਪਤਾ ਕੀ ਹੈ ਕਿ ਮੈਨੂੰ ਪਤਾ ਹੈ ਜਿਹੜੇ ਅਸੀਂ ਅੱਜ ਵਾਅਦੇ ਲੈ ਕੇ ਆਏ ਆ, ਅਸੀਂ ਜਿਹੜੇ ਅੱਜ ਅਸੀਂ ਮੰਗਾਂ ਲੈ ਕੇ ਆਏ ਆ, ਸਰਕਾਰ ਨੇ ਮੈਨੂੰ ਪਤਾ ਨਹੀਂ ਪੂਰੀਆਂ ਕਰਨੀਆਂ। ਮੈਨੂੰ ਪਤਾ ਅਸੀਂ ਮੰਗ ਪੱਤਰ ਦੇਵਾਂਗੇ, ਅਸੀਂ ਸਾਡੇ ਤੇ ਇਲਜ਼ਾਮ ਜਿਹੜਾ ਲੱਗਦਾ ਨਾ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ ਤੁਸੀਂ, ਇਹ ਕਰਦੇ ਹੋ, ਅਸੀਂ ਕਹਾਂਗੇ ਵੀ ਤੁਸੀਂ ਆਪਾਂ ਆਹ ਜਿਹੜਾ ਤੁਸੀਂ ਤੁਹਾਨੂੰ ਆਪਣਾ ਅਸੀਂ ਮੰਗ ਪੱਤਰ ਦੇ ਕੇ ਚੱਲੇ ਆ, ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ, ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ। ਜੇਕਰ ਇਹ ਕੰਮ ਨਹੀਂ ਕਰਨਗੇ ਤਾਂ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ, ਉਹ ਵੱਡੇ ਬਹੁਤ ਤਕੜੇ ਐਕਸ਼ਨ ਹੋਣਗੇ। ਇਹ ਸੋਚ ਵੀ ਨਹੀਂ ਸਕਦਾ ਏਜੰਟ ਮਾਫੀਆ ਜਿਹੜੇ ਜਿਸ ਤਰ੍ਹਾਂ ਦੇ ਆਪਾਂ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ, ਇਹ ਸੋਚ ਵੀ ਨਹੀਂ ਸਕਦਾ। ਕਿਉਂਕਿ ਜਿਹੜਾ ਇਹ ਗੱਲ ਇੱਕੋ ਹੀ ਗੱਲ ਆ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ, ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ। ਇਹ ਪ੍ਰੋਗਰਾਮ ਅੱਜ ਉਸ ਜਿਹੜਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਜਿਹੜਾ ਕਿ ਉਸ ਤਰ੍ਹਾਂ ਦਾ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਇਹ ਪ੍ਰੋਗਰਾਮ ਅੱਜ ਆਪਾਂ ਕਰਨਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਕਰਨਾ, ਜਾਬਤੇ ਦੇ ਵਿੱਚ ਰਹਿ ਕੇ ਕਰਨਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰੂਗਾ, ਇਹ ਸਾਰਾ ਇਲਜ਼ਾਮ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਡੇ ਤੇ ਆਉਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕਰੀ, ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ। ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਡੀਆਂ ਮੰਗਾਂ ਨੇ ਉਹ ਦੇ ਕੇ ਚੱਲਾਂਗੇ, ਜਾਵਾਂਗੇ, ਠੀਕ ਹੈ, ਡੀਸੀ ਦਫ਼ਤਰ ਤੱਕ ਜਾਵਾਂਗੇ। ਜੇਕਰ ਡੀਸੀ ਨਹੀਂ ਇੱਥੇ ਸਾਡਾ ਮੰਗ ਪੱਤਰ ਲਈ ਆਉਣਗੇ ਤਾਂ ਅਸੀਂ ਉੱਥੇ ਸਾਰਾ ਮਾਰਚ ਕਰਾਂਗੇ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਾਮ ਹੁੰਦੀ ਹੈ, ਜੋ ਕੁਝ ਹੁੰਦਾ ਹੋਣ ਦੇ। ਅਸੀਂ ਸਾਡੇ ਲਈ ਸਾਡੇ ਦੇਖੋ, ਸਾਡੇ ਲਈ ਸਾਡੇ ਜ਼ਿੰਮੇਵਾਰ ਨੇਗੇ, ਇਹ ਸਰਕਾਰ ਦੇ ਅੱਗੋਂ ਬਿਠਾਏ ਹੋਏ ਨੁਮਾਇੰਦੇ ਨੇਗੇ, ਸਾਡੇ ਲਈ ਇਹ ਬਣੇ ਹੋਏ ਨੇਗੇ। ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ, ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ, ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਸ ਅੰਦੋਲਨ ਨੂੰ ਅੱਜ ਹੀ ਹੋਰ ਤੇਜ਼ ਕਰਾਂਗੇ। ਫਿਰ ਅਸੀਂ ਸੜਕ ਵੀ ਜਾਮ ਕਰਾਂਗੇ। ਅਸੀਂ ਫਿਲਹਾਲ ਜਿਹੜਾ ਸਾਡਾ ਪ੍ਰੋਗਰਾਮ ਇਹ ਹੋਊਗਾ ਕਿ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਡੀਸੀ ਕੋਲੇ ਜਾਣਾ। ਜੇਕਰ ਡੀਸੀ ਸਾਹਿਬ ਇੱਥੇ ਆ ਜਾਣਗੇ, ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਸਾਡੇ ਤਾਂ ਜਿਹੜੀਆਂ ਮੰਗਾਂ ਨੇ, ਤੁਸੀਂ ਸਾਡੇ ਤੇ ਇਲਜ਼ਾਮ ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ। ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ, ਆਹ ਲੋਕਾਂ ਦਾ ਦੁੱਖ ਹੈ, ਤੁਸੀਂ ਹੱਲ ਕਰ ਦਿਓ। ਅਸੀਂ ਤਾਂ ਇਹ ਹਿਸਾਬ ਲਾ ਲਓ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਬੋਲਣਾ ਹੀ ਛੱਡ ਦੂੰ, ਮੈਂ ਤਾਂ ਜੋ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਪਦਾ ਸਾਰਾ ਕੁਝ ਡਿਲੀਟ ਕਰ ਦੂੰਗਾ। ਤੁਸੀਂ ਲੋਕਾਂ ਦਾ ਸਾਰਿਆਂ ਦਾ ਪੈਸਾ ਦਬਾ ਦਿਓ, ਅਸੀਂ ਤਾਂ ਬੋਲਾਂਗੇ ਨਹੀਂ, ਅਸੀਂ ਬੋਲ ਕੇ ਕੀ ਲੈਣਾ।
ਤੁਸੀਂ ਬਣਦੇ ਲੋਕਾਂ ਦੇ ਹੱਕ ਦਵਾ ਦਿਓ। ਇਹ ਜਿਹੜੀ ਘਟਨਾ ਕੀ ਹੋਈ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ ਕਿ ਅੱਜ ਦਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ। ਮੀਡੀਆ ਖੜਾ ਹੈ, ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉੱਧਰ ਘੱਟੋ ਘੱਟ 15-20 ਬੰਦਿਆਂ ਦੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ, ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਉਹਨਾਂ ਨੇ, ਪੱਗ ਲਾ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਬੰਦੇ ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ ਸਾਡੇ ਕੋਲੇ ਵੀਡੀਓ ਆ, ਮਾਫੀ ਮੰਗੀ ਤੇ ਸਾਰੇ ਪੈਸੇ ਤੋਂ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਈ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਦੋਂ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ। ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ punjab ਦੇ ਵਿੱਚ punjab ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ punjab ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬਿਆਂ ਤੋਂ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਂਦੇ, ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ punjab ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ। ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ। ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ। ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ। ਸਾਰੇ ਇਸ ਗੱਲ ਨੂੰ ਧਿਆਨ ਨਾਲ ਗੌਰ ਨਾਲ ਸੁਣ ਲਿਓ। ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੇਰਾ ਸਿਹਤ ਨਹੀਂ ਪੂਰੀ ਠੀਕ ਹੈ, ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼। ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਸਰਕਾਰ punjab ਸਰਕਾਰ ਡਰਾਮੇ ਕਰਦੀ, ਅਸੀਂ ਘਰ ਢਾਤੇ ਜੀ, ਅਸੀਂ ਉਹ ਢਾਤੇ ਜੀ, ਗਰੀਬਾਂ ਢਾਹ ਕੇ। ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ?
ਇਹਨਾਂ ਦੇ ਖਿਲਾਫ ਜਿਹੜੀਆਂ 10-10 FIR ਨੇਗੀਆਂ, 15-15 ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਹੋ, 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ FIR ਹੋਈਆਂ ਨੇ, 80% ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ, ਪਰਚੇ ਨਹੀਂ punjab ਸਰਕਾਰ, punjab ਪੁਲਿਸ ਕਰਦੀ। ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ ਹੈ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ। ਇਹ 20 ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ, ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ। ਇਹਨਾਂ ਨੇ ਘੱਟੋ ਘੱਟ 3-3 400 400 ਕਰੋੜ ਦੀ ਠੱਗੀ ਹੈ ਜੀ। ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ 2-3 ਹਜ਼ਾਰ ਕਰੋੜ ਦੀ ਠੱਗੀ ਹੈ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ, ਹੱਥ ਖੜਾ ਕਰਿਓ।
11 ਕਰੋੜ ਦੀ ਮਨਪ੍ਰੀਤ ਸਿੰਘ ਫੰਡ ਕੀਰਤਨੀਏ, ਗਰੀਬਾਂ ਨੂੰ ਲੁੱਟਿਆ ਉਹਨੇ।
ਇੱਕ ਮਿੰਟ, ਹਾਂਜੀ, ਉਹ
ਦੇਖੋ ਜੀ, ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ ਜਲੰਧਰ।
ਇੱਕ ਮਿੰਟ ਮਾਤਾ, ਤੁਸੀਂ ਮੈਂ ਇਕੱਲੇ ਮੈਂ ਬੁਲਾ ਲੂੰਗਾ, ਤੁਸੀਂ ਪਲੀਜ਼ ਇਹ ਸਾਰਾ ਧਿਆਨ ਉਧਰ ਨੂੰ ਪਾਓ ਜੂਗਾ। ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ ਜਿਹੜਾ ਕਿ ਕੀਰਤਨੀ ਜਥੇ ਦਾ ਆਪਾਂ ਨਾਂ ਲੈਂਦੇ, ਉਹ ਮੈਂ ਪਤਾ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ। ਆ ਜਿਹੜਾ ਦੂਜੇ ਨੰਬਰ ਤੇ ਮਨਪ੍ਰੀਤ ਸਿੰਘ ਖੁਰਾਣਾ, ਇਹਨੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ। ਆ ਜਿਹੜਾ ਕਿ ਇਹ ਆ, ਤੁਸੀਂ ਇੱਧਰ ਨਾ, ਤੁਸੀਂ ਐਂ ਕਰੋ ਬਾਈ ਜੀ, ਦੋ ਜਾਣੇ ਬੈਨਰ ਲੈ ਕੇ ਇੱਧਰ ਆ ਜਾ ਕਰੋ, ਆਪਾਂ ਮੀਡੀਆ ਵੀ ਦੇਖਦਾ, ਸਾਰਾ ਧਿਆਨ ਇੱਧਰ ਨੂੰ ਰਹੂਗਾ। ਦੋ ਜਾਣੇ ਪਲੀਜ਼, ਸਾਰੇ ਨਾ, ਦੋ ਜਾਣੇ ਪਲੀਜ਼, ਦੋ ਜਾਣੇ ਬਾਈ, ਦੋ ਜਾਣੇ ਇੱਥੇ ਬੁਲਾਉਣਾ, ਮੈਂ ਇੱਥੇ ਬੁਲਾਉਣਾ। ਇਸ ਕਰਕੇ ਮੀਡੀਆ ਆਪਣਾ ਬਹੁਤ ਸਾਥ ਦੇ ਰਿਹਾ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਜਿੰਨੇ ਮੀਡੀਆ ਵਾਲੇ ਪਹੁੰਚੇ ਨੇਗੇ ਨਾ, ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ, ਜੋ ਮਸਲਾ ਆਪਣਾ ਹੱਲ ਕਰਨਾ ਮੀਡੀਆ ਨੇ ਕਰਨਾ। ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ, ਰਸਤਾ ਵੀ ਖਿਲਾਉਣੇ ਆ। ਪਲੀਜ਼ ਆਪਣੇ ਕੋਲੇ ਪ੍ਰਬੰਧ ਬਾਈ ਬਹੁਤ ਘੱਟ ਨੇਗੇ, ਬੁਲਾਰੇ ਹੋਰ ਵੀ ਬਹੁਤ ਆ ਰਹੇ ਨੇਗੇ।
ਮਾੜੇ ਪਿੱਛੇ ਹੋਇਓ, ਮਾੜੇ ਪਿੱਛੇ ਨੂੰ ਹੋ ਜਾਓ, ਥੋੜੇ ਪਿੱਛੇ ਨੂੰ ਬਾਈ, ਬਾਈ ਥੋੜੇ ਪਿੱਛੇ ਨੂੰ ਹੋ ਜਾਓ।
ਉੱਤੇ ਲਿਆਓ ਹਾਂ ਪੋਸਟਰ ਸਾਰੇ ਉੱਤੇ ਕਰ ਲਓ ਉੱਤੇ। ਭਾਜੀ ਥੋੜੀ ਪਿੱਛੇ ਹੋ ਜਾਓ ਤੁਸੀਂ ਯਾਰ, ਇਹਨਾਂ ਸਪੋਰਟ ਨਹੀਂ ਕਰ।
ਕੋਈ ਨਾ, ਕੋਈ ਨਾ, ਥੱਲੇ ਰੱਖੋ ਮਾੜਾ ਜਿਹਾ, ਥੱਲੇ ਥੋੜਾ ਥੱਲੇ ਰੱਖੋ ਬਾਈ। ਮੈਨੂੰ ਸਾਰਾ ਕੁਝ ਪਤਾ, ਮੈਨੂੰ ਸਾਰਾ ਕੁਝ ਪਤਾ, 2 ਮਿੰਟ ਮੈਨੂੰ ਬੋਲ ਲੈਣ।
ਇੱਕ ਮਿੰਟ ਰੁਕ ਜਾਓ ਬਾਈ, ਇੱਕ ਰੁਕ ਜਾਓ
ਹੁਣ ਜਿਹੜੀ ਮੈਂ ਗੱਲ ਉੱਥੇ ਕੰਪਲੀਟ ਕਰ ਰਿਹਾ, ਮਾੜੀ ਜਿਹੀ ਇੱਕ ਮਿੰਟ ਉਸ ਚੀਜ਼ ਵੱਲ ਧਿਆਨ ਦਿਓ ਪਲੀਜ਼।
ਬਾਈ, ਚੁੱਪ ਯਾਰ।
ਖੜ ਜਾ ਬਾਈ, ਮਾਫੀ ਬੁਲਾ ਲਓ। ਮੈਨੂੰ ਕੱਲਾ ਕੱਲਾ ਬੰਦਾ ਦਿਖ ਰਿਹਾ। ਮੈਂ ਉਹ ਕਿਸਾਨ ਦਾ ਪੁੱਤ ਆ ਜਿਹਨੇ ਸਾਰਾ ਕੰਮ ਕੀਤਾ ਹੋਇਆ। ਮੈਂ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੇ ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਸਾਰਾ ਕੁਝ ਪਤਾ। ਮੈਨੂੰ ਕੱਲਾ ਕੱਲਾ ਬੰਦਾ, ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ, ਕੱਲੇ ਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ। ਸਾਰੇ ਮੇਰੇ ਭਰਾਓ, ਕੱਲੇ ਕੱਲੇ ਬੰਦੇ ਨੂੰ ਮੈਂ ਦੇਖ ਰਿਹਾ। ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹੁੰਦਾ, ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਚਿੱਟੇ ਨਸ਼ੇ ਦੇ ਨਾਲੋਂ ਇਹ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੀਆਂ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ। ਜਿਹੜੀਆਂ ਇਹਨਾਂ ਨੇ ਐਡੀਆਂ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ, ਇਹ punjab ਦਾ 13,000 ਤੋਂ ਪਿੰਡ ਘੱਟ ਹੈ, 13,000 ਤੋਂ ਪਿੰਡ ਘੱਟ ਹੈ। ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਹੈ।
ਜਿਹੜੀ ਕਿ ਮੈਂ ਗੱਲ ਦੱਸ ਰਿਹਾ ਨਾ ਮਾਫੀਆ ਬਾਰੇ, 10 ਤੋਂ 15 ਨਾ, ਫਿਰ ਕਸਬੇ ਆ ਗਏ, ਫਿਰ ਵੱਡੇ ਸ਼ਹਿਰ ਆ ਗਏ, ਦੁਕਾਨਦਾਰ, ਵਪਾਰੀ ਵਰਗ, ਮਜ਼ਦੂਰ, ਕਿਸਾਨ, ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਪਲੀਜ਼ ਬੋਲਣਾ ਬਾਈ ਬਣ ਕੇ ਯਾਰ, ਆਹ ਗੱਲ ਬਾਈ ਜੀ ਹੱਥ ਬਣਾ ਲਓ ਯਾਰ, ਮੈਂ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰਦਾ ਪਲੀਜ਼। ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ। ਕਿਸੇ ਨੇ ਆਪਣਾ ਘਰ ਵੇਚ ਕੇ, ਕਿਸੇ ਨੇ ਆਪਣੀ ਦੁਕਾਨ ਵੇਚ ਕੇ, ਕਿਸੇ ਨੇ ਕਿਤੋਂ ਪੈਸੇ ਇਕੱਠੇ ਰਿਸ਼ਤੇਦਾਰਾਂ ਤੋਂ ਕਰਕੇ ਦਿੱਤੇ ਨੇਗੇ। ਅਨੇਕਾਂ ਜਿਹੜੇ ਕਿ ਮਾਂ-ਬਾਪਾਂ ਦੀ ਮੌਤ ਇਸ ਗਮ ਦੇ ਵਿੱਚ ਹੋ ਚੁੱਕੀ ਹੈ, ਅਨੇਕਾਂ ਮਾਂ-ਬਾਪਾਂ ਦੀ ਗਮ ਦੇ ਇਸ ਵਿੱਚ ਮੌਤ, ਕਿਉਂਕਿ ਅਨੇਕਾਂ ਕੁੜੀਆਂ ਦੇ ਘਰ, ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅਮੜੀ ਤਾਰ ਛੱਡਿਓ। ਇਹਨਾਂ ਨੇ ਕੀ ਕੀਤਾ? ਜਿੰਨੀਆਂ ਫਾਈਲਾਂ ਇਹ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਤੇ, ਜਿੰਨੇ ਨੌਜਵਾਨਾਂ ਨੇ ਬਾਹਰ ਭੇਜੇ ਨੇ, ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ, ਧਿਆਨ ਨਾਲ ਸੁਣ ਲਿਓ। ਕੈਨੇਡਾ ਦੇ ਵਿੱਚ ਕੀ ਹੋਇਆ? ਇਹਨਾਂ ਨੇ ਜਾਲੀ ਫਰਜ਼ੀ ਫਾਈਲਾਂ ਲਾ ਲਾ ਕੇ, ਫਰਜ਼ੀ ਫਾਈਲਾਂ ਬਣਾ ਬਣਾ ਕੇ, ਉੱਥੇ ਸਰਕਾਰੀ ਕਾਲਜ ਆ ਜੀ, ਉੱਥੇ ਆਹ ਕਾਲਜ ਆ ਜੀ, ਸਿਰਫ ਜਾਲੀ ਕਾਲਜ ਬਣਾਏ ਹੋਏ ਸੀ ਉਹਨਾਂ ਦੇ। ਉੱਥੇ ਸਾਰੇ ਦੇ ਸਾਰੇ ਆਪਣਾ ਢਾਂਚਾ ਤਿਆਰ ਕਰਕੇ ਜਦੋਂ ਉੱਥੇ ਨੌਜਵਾਨ ਪੜ੍ਹਨ ਲਈ ਗਏ, ਉੱਥੇ ਤਾਂ ਕਾਲਜ ਹੀ ਨਹੀਂ ਸੀ ਹੈਗੇ, ਉਹ ਤਾਂ ਕਾਲਜ ਹੀ ਨਹੀਂ ਹੈਗੇ। ਉਹ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨੇ ਲਾਏ, ਜਿਹੜੇ ਦੇਸ਼ ਦੇ ਵਿੱਚ ਕਿਤੇ ਧਰਨੇ ਨਹੀਂ ਲੱਗੇ। ਉੱਥੇ ਇਹਨਾਂ ਨੇ ਤੁੱਥ ਮੁੱਥ ਕਰਕੇ ਨੌਜਵਾਨਾਂ ਨੂੰ ਭੇਜਿਆ। ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸੜਕਾਂ ਦੇ ਉੱਪਰ ਰਾਤਾਂ ਕੱਟਦੇ ਨੇ। ਜਿਹੜੇ ਗੱਲਾਂ ਕਹਿੰਦੇ ਸੀ ਉੱਥੇ ਵੱਡੀਆਂ ਵੱਡੀਆਂ ਕੰਪਨੀ ਨੇ, ਅਸੀਂ ਪੈਸੇ ਅਸੀਂ ਤੁਹਾਡੇ ਤੋਂ ਲੈ ਲਏ, ਅਸੀਂ ਤੁਹਾਨੂੰ ਉੱਥੇ ਕੰਮ ਦਵਾਵਾਂਗੇ। ਦੱਸੋ ਮੈਨੂੰ ਉੱਥੇ ਕਿਹੜੀ ਕੰਪਨੀ ਆ ਤੇ ਪੁੱਛੋ ਉੱਥੇ ਜਾ ਕੇ ਉੱਥੋਂ ਦੇ ਇੱਥੇ ਕਿੰਨੇ ਬੰਦੇ ਆਏ ਹੋਣੇ ਆ, ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਵਾਇਆ। ਇੰਗਲੈਂਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ, ਤੁਸੀਂ ਉਹਦੇ ਵਿੱਚ ਇੱਥੋਂ ਸਾਡੇ ਤੋਂ ਵੀਜ਼ਾ ਲਵਾਓ, ਉੱਥੇ ਜਾ ਕੇ ਤੁਸੀਂ ਜੌਬ ਕਰੋਗੇ। ਸਾਰਿਆਂ ਦੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ ਕੋਲੋਂ। ਮੈਂ ਕਹਿਣਾ, ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ। ਇਹ ਕਿਹੜੀ ਇਹਨਾਂ ਦੇ ਕੋਲੇ ਘਰੀ ਯੂਨੀਵਰਸਿਟੀਆਂ ਬਣਾਈ ਕੱਢੀਆਂ ਨੇ? ਇਹ ਪ੍ਰਿੰਟਰ ਰੱਖ ਲਿਆ, ਪ੍ਰਿੰਟਰ ਦੇ ਵਿੱਚੋਂ ਯੂਨੀਵਰਸਿਟੀ ਡਿਗਰੀ ਕੱਢਤੀ ਜੀ, ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕੱਢਤੀ ਜੀ, ਆਪਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ। ਫੰਡਾਂ ਦੇ ਨਾਂ ਤੇ ਇਹਨਾਂ ਨੇ, ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ 3-3, 4-4, 5-5 ਲੱਖ ਰੁਪਇਆ ਫੰਡ ਸ਼ੋਅ ਕਰਨ ਦੇ ਨਾਂ ਤੇ ਲਿਆ। ਕਿਹੜਾ ਫੰਡ ਸ਼ੋਅ ਕਰਿਆ ਜੀ? ਦਿਖਾਓ। ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ। ਆਹ ਪ੍ਰਸ਼ਾਸਨ ਖੜਾ ਇੱਥੇ ਅਤੇ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ। ਘੱਟੋ ਘੱਟ ਮਤਲਬ ਜੀ 100-200 ਬੰਦੇ ਦਾ ਅਸੀਂ ਪੁਲਿਸ ਵਾਲਿਆਂ ਦੇ ਪੈਸੇ ਦਵਾਏ ਨੇਗੇ ਜਵਾਕਾਂ ਦੇ, 100-200 ਦੇ। ਜਿਹੜੇ ਆ ਇੱਕ ਭੁੱਲਰ ਤੋਂ ਰਿਟਾਇਰ ਹੋਇਆ ASI ਆ, ਇੱਕ ਮੇਰੇ ਕੋਲੇ ਇੰਸਪੈਕਟਰ ਆਇਆ ਜਲੰਧਰ ਦਾ ਰਿਟਾਇਰ ਹੋਇਆ ਹੋਇਆ, ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਹੈ, ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹਿਆ ਪੈਸੇ ਇਕੱਠੇ ਕਰਕੇ। ਇਹਨਾਂ ਨੇ ਠੱਗੀਆਂ ਮਾਰ ਲਈਆਂ।